ਬਾਬਾ ਅੰਬੇਦਕਰ ਸਾਹਿਬ ਦੀ ਮੂਰਤੀ ਦੇ ਨਾਲ ਹੋਈ ਛੇੜਛਾੜ ਦੇ ਮਾਮਲੇ ਦੇ ਵਿੱਚ ਅੱਜ ਵੱਖ-ਵੱਖ ਸੰਸਥਾਵਾਂ ਵੱਲੋਂ ਅੰਮ੍ਰਿਤਸਰ ਬੰਦ ਦਾ ਆਹਵਾਨ ਦਿੱਤਾ ਗਿਆ ਹੈ ਤੇ ਅੱਜ ਸਵੇਰ ਤੋਂ ਹੀ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ ਨੇ। ਔਰ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਹਾਲਗੇਟ ਵਿਖੇ ਮੌਜੂਦ ਹਾਂ। ਦੱਸਣਾ ਚਾਹਾਂਗੇ ਕਿ ਇਸ ਵੇਲੇ ਹਾਲਾਤ ਕੀ ਨੇ। ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਇਸ ਵੇਲੇ ਸਾਰੀਆਂ ਦੁਕਾਨਾਂ ਬੰਦ ਨੇ ਔਰ ਇਸ ਬੰਦ ਦਾ ਜਿਹੜਾ ਹੈ ਲੋਕਾਂ ਵੱਲੋਂ ਵੀ ਸਮਰਥਨ ਕੀਤਾ ਗਿਆ ਹੈ, ਕਿਉਂਕਿ ਜਿਸ ਤਰ੍ਹਾਂ ਦੀ ਕੱਲ੍ਹ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਜਿਹੜਾ ਹੈ ਮਾਹੌਲ ਕਾਫੀ ਤਣਾਅਪੂਰਨ ਸੀ। ਤਾਂ ਉਸ ਤੋਂ ਬਾਅਦ ਹੁਣ ਤੁਸੀਂ ਵੇਖ ਸਕਦੇ ਹੋ ਕਿ ਹਾਲ ਬਾਜ਼ਾਰ ਦੇ ਬਾਹਰ ਦੀ ਤਸਵੀਰ ਹੈ, ਤਾਂ ਦੂਸਰੇ ਪਾਸੇ ਹਾਲ ਬਾਜ਼ਾਰ, ਜੋ ਕਿ ਅੰਮ੍ਰਿਤਸਰ ਦਾ ਇੱਕ ਪ੍ਰਤਿਸ਼ਠਿਤ ਬਾਜ਼ਾਰ ਮੰਨਿਆ ਜਾਂਦਾ ਹੈ, ਉਹ ਉੱਥੇ ਵੀ ਦੁਕਾਨਾਂ ਬੰਦ ਨੇ। ਸੁਰੱਖਿਆ ਦੇ ਕੜੇ ਇੰਤਜ਼ਾਮਾਤ ਕੀਤੇ ਗਏ ਨੇ ਤੇ ਏਆਰਪੀ ਜਿਹੜੀ ਹੈ ਉਸ ਨੂੰ ਵੀ ਤੈਨਾਤ ਕੀਤਾ ਗਿਆ ਹੈ ਤਾਂ ਕਿ ਕੋਈ ਵੀ ਸ਼ਖਸ ਇਸ ਤਰ੍ਹਾਂ ਦੀ ਕੰਮ ਨਾ ਕਰ ਸਕੇ ਜਿਹਦੇ ਨਾਲ ਕਿ ਕੋਈ ਨੁਕਸਾਨ ਹੋਵੇ। ਤਾਂ ਪੁਲਿਸ ਦੇ ਅਧਿਕਾਰੀ ਵੀ ਇੱਥੇ ਮੌਜੂਦ ਨੇ ਔਰ ਇਸ ਵੇਲੇ ਤਕਰੀਬਨ ਸਾਰਾ ਸ਼ਹਿਰ ਜਿਹੜਾ ਹੈ ਉਹ ਬੰਦ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਦੇ ਹਾਲ ਬਾਜ਼ਾਰ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਵੱਖ-ਵੱਖ ਵਾਲਮੀਕੀ ਸਮੁਦਾਇ ਔਰ ਐਸਸੀ ਸਮਾਜ ਵੱਲੋਂ ਜਿਹੜਾ ਹੈ ਅੱਜ ਇਹ ਬੰਦ ਦਾ ਆਹਵਾਨ ਦਿੱਤਾ ਗਿਆ ਸੀ। ਤੇ ਦੁਕਾਨਾਂ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਲੋਕ ਅੱਜ ਸਵੇਰ ਵੇਲੇ ਜਦੋਂ ਦੁਕਾਨਾਂ ਤੇ ਪਹੁੰਚਦੇ ਨੇ ਤਾਂ ਜਦੋਂ ਇਸ ਤਰ੍ਹਾਂ ਦੀ ਕਾਲ ਆਉਂਦੀ ਹੈ ਸੋਸ਼ਲ ਮੀਡੀਆ ਦੇ ਉੱਤੇ ਜਾਂ ਟੀਵੀ ਦੇ ਉੱਤੇ, ਤੇ ਉਸ ਤੋਂ ਬਾਅਦ ਦੁਕਾਨਾਂ ਸਾਰੀਆਂ ਬੰਦ ਨੇ। ਤਾਂ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਵੱਡਾ ਇੱਕ ਵਪਾਰਕ ਅਦਾਰਾ ਕੇਂਦਰ ਹੈ, ਕਿਉਂਕਿ ਇੱਥੇ ਵੱਡੇ ਵੱਡੇ ਸ਼ੋਰੂਮ ਨੇ ਔਰ ਉੱਥੇ ਜਿਹੜਾ ਹੈ ਪੂਰਨ ਤੌਰ ਦੇ ਉੱਤੇ ਦੁਕਾਨਾਂ ਬੰਦ ਕੀਤੀਆਂ ਗਈਆਂ ਨੇ ਔਰ ਸਾਰੇ ਲੋਕ ਵੀ ਇੱਥੇ ਮੌਜੂਦ ਨੇ। ਹਾਂਜੀ ਭਾਜੀ, ਕੀ ਬੰਦ ਕੀ ਗਿਆ ਅੱਜ?
ਅੱਜ ਵੀ ਬੰਦ ਹੈਗਾ ਭਾਜੀ ਸਾਰਾ ਬਾਜ਼ਾਰ।
ਕੀ ਕਾਰਨ ਹੈ?
ਪਤਾ ਨਹੀਂ, ਕੋਈ ਕਹਿੰਦੇ ਆ ਕਿ ਮੂਰਤੀ ਕੋਈ ਤੋੜੀ ਗਈ ਹੈ, ਇਸ ਕਰਕੇ ਬੰਦ ਆ।
ਤਾਂ ਬਿਲਕੁਲ ਤੁਸੀਂ ਵੇਖੋ, ਬੰਦ ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕ ਸਵੇਰੇ ਜਦੋਂ ਲੋਕ ਇੱਥੇ ਪਹੁੰਚਦੇ ਨੇ ਤਾਂ ਉੱਥੇ ਜਿਹੜਾ ਹੈ ਲੋਕਾਂ ਨੂੰ ਅੱਜ ਸਵੇਰੇ ਦੁਕਾਨਾਂ ਆਪਣੀਆਂ ਬੰਦ ਕਰਨੀਆਂ ਪਈਆਂ, ਇਸ ਕਰਕੇ ਕਿਉਂਕਿ ਵੱਖ-ਵੱਖ ਸਮਾਜ ਦੇ ਲੋਕਾਂ ਵੱਲੋਂ ਜਿਹੜਾ ਹੈ ਅੱਜ ਕਿਹਾ ਗਿਆ ਸੀ ਕਿ ਦੁਕਾਨਾਂ ਨੂੰ ਬੰਦ ਕੀਤਾ ਜਾਵੇ। ਤਾਂ ਤਸਵੀਰ ਤੁਹਾਨੂੰ ਹਾਲ ਬਾਜ਼ਾਰ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖੋ ਕਿ ਇਹ ਉਹ ਦੁਕਾਨਾਂ ਨੇ ਜੋ ਕਿ ਅਕਸਰ ਅੰਮ੍ਰਿਤਸਰ ਨੂੰ ਜਿਹੜਾ ਮੁੱਖ ਮਾਰਗ ਜਿਹੜਾ ਹੈ ਅੰਮ੍ਰਿਤਸਰ ਦਾ, ਉਹ ਇਹੋ ਹੀ ਮੰਨਿਆ ਜਾਂਦਾ ਹੈ ਔਰ ਇੱਥੇ ਇਸ ਵੇਲੇ ਦੁਕਾਨਾਂ ਬੰਦ ਨੇ ਔਰ ਚਹਿਲ ਪਹਿਲ ਵੀ ਅੱਗੇ ਨਾਲੋਂ ਕਾਫੀ ਘੱਟ ਨਜ਼ਰ ਆ ਰਹੀ ਹੈ। ਔਰ ਇਸ ਵੇਲੇ ਲੋਕ ਜਿਹੜੇ ਨੇ ਇੱਥੇ ਆਏ ਨੇ ਔਰ ਸੁਰੱਖਿਆ ਦੇ ਇੰਤਜ਼ਾਮਾਤ ਨੇ। ਪੂਰੀਆਂ ਦੁਕਾਨਾਂ ਤੁਸੀਂ ਦੇਖੋ ਕਿ ਹਰ ਇੱਕ ਪਾਸੇ ਜਿੱਥੇ ਤੁਹਾਨੂੰ ਕੇਵਲ ਜ਼ਰੂਰੀ ਜਿਸ ਤਰ੍ਹਾਂ ਕੋਈ ਬੈਂਕ ਨੇ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ ਉਹੀ ਖੁੱਲੀਆਂ ਨਜ਼ਰ ਆ ਰਹੀਆਂ ਹੋਣਗੀਆਂ, ਪਰ ਬਾਕੀ ਦੂਸਰੇ ਪਾਸੇ ਸਭ ਕੁਝ ਬੰਦ ਕੀਤਾ ਗਿਆ ਹੈ। ਔਰ ਅੱਜ ਥੋੜੇ ਸਮੇਂ ਬਾਅਦ ਜਿਹੜਾ ਹੈ ਭੰਡਾਰੀ ਪੁਲ ਵੀ ਜਾਮ ਕੀਤਾ ਜਾਏਗਾ, ਕਿਉਂਕਿ ਸੰਸਥਾ ਵੱਲੋਂ ਕਹਿਣਾ ਹੈ ਕਿ ਉਹਨਾਂ ਦੇ ਅੰਦਰ ਰੋਸ ਹੈ ਔਰ ਇਸ ਮਾਮਲੇ ਬਾਬਤ ਕੋਈ ਕਾਰਵਾਈ ਨਹੀਂ ਕੀਤੀ ਗਈ, ਇਸ ਕਰਕੇ ਉਹਨਾਂ ਦੇ ਵਿੱਚ ਕਾਫੀ ਗੁੱਸਾ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਸਾਰਾ ਦਿਨ ਜਿਹੜਾ ਹੈ ਕਾਫੀ ਕਸ਼ਮਕਸ਼ ਰਹੇਗੀ। ਇੱਕ ਪਾਸੇ ਜਿੱਥੇ ਗੁਰਪੁਰਬ ਹੈ, ਦੂਸਰੇ ਪਾਸੇ ਇੱਕ ਬੰਦ ਦਾ ਆਹਵਾਨ ਦਿੱਤਾ ਗਿਆ ਹੈ, ਤਾਂ ਤੀਸਰਾ ਸਭ ਤੋਂ ਇੰਪੋਰਟੈਂਟ ਹੈ ਜਿਹੜਾ ਕਿ ਅੱਜ ਅੰਮ੍ਰਿਤਸਰ ਦੇ ਮੇਅਰ ਦੀ ਚੋਣ ਹੋਣੀ ਹੈ। ਤਾਂ ਕੁੱਲ ਮਿਲਾ ਕੇ ਅੱਜ ਅੰਮ੍ਰਿਤਸਰ ਇੱਕ ਤਰ੍ਹਾਂ ਦਾ ਹਾਈ ਅਲਰਟ ਤੇ ਹੈ ਔਰ ਜਿਹਨੂੰ ਕਹਿੰਦੇ ਨੇ ਕਿ ਹਰ ਪਾਸੇ ਜਿਹੜਾ ਹੈ ਪੁਲਿਸ ਨੂੰ ਧਿਆਨ ਰੱਖਣਾ ਪਏਗਾ, ਕਿਉਂਕਿ ਅੱਜ ਅੰਮ੍ਰਿਤਸਰ ਬੰਦ ਦਾ ਵੀ ਕਾਲ ਦਿੱਤੀ ਗਈ ਹੈ ਔਰ ਅੱਜ ਇੱਥੇ ਜਿਹੜਾ ਹੈ ਲੋਕ ਦੁਕਾਨਾਂ ਬੰਦ ਕਰਕੇ ਬੈਠੇਂਗੇ। ਦੱਸਣਾ ਚਾਹਾਂਗੇ ਕਿ ਕੱਲ ਸ਼ਾਮ ਦੇ ਸਮੇਂ ਇੱਕ ਸ਼ਖਸ ਜੋ ਹੈ ਬਾਬਾ ਸਾਹਿਬ ਦੀ ਮੂਰਤੀ ਦੇ ਉੱਤੇ ਚੜ੍ਹ ਗਿਆ ਸੀ ਤੇ ਉਸ ਤੋਂ ਬਾਅਦ ਉਸ ਵੱਲੋਂ ਉਸ ਨੂੰ ਮੂਰਤੀ ਨੂੰ ਖੰਡਿਤ ਕੀਤਾ ਗਿਆ ਔਰ ਖੰਡਿਤ ਕਰਨ ਤੋਂ ਬਾਅਦ ਜਿਹੜਾ ਹੈ ਉਸ ਨੂੰ ਲੋਕਾਂ ਨੇ ਫੜਿਆ ਔਰ ਉਸ ਤੋਂ ਬਾਅਦ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਉਹਦੀ ਪਛਾਣ ਮੋਗਾ ਦੇ ਇੱਕ ਯੁਵਕ ਵੱਲੋਂ ਹੋਈ ਹੈ, ਪਰ ਇਸ ਮਾਮਲੇ ਦੇ ਵਿੱਚ ਸਿਆਸਤ ਗਰਮਾ ਗਈ ਹੈ। ਅੱਜ ਸਵੇਰੇ ਸਾਂਸਦ ਗੁਰਜੀਤ ਸਿੰਘ ਔਜਲਾ ਹੋਣਾਂ ਵੱਲੋਂ ਬੁੱਤ ਦੀ ਸੇਵਾ ਕੀਤੀ ਗਈ, ਉਸ ਨੂੰ ਦੁੱਧ ਨਾਲ ਇਸ਼ਨਾਨ ਕਰਾਇਆ ਗਿਆ, ਪਰ ਉਸ ਤੋਂ ਬਾਅਦ ਹੁਣ ਜਿਹੜਾ ਹੈ ਬੰਦ, ਇੱਕ ਵਾਰ ਫੇਰ ਬੰਦ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲਗਾਤਾਰ ਤੁਸੀਂ ਵੇਖੋ ਕਿ ਲੋਕ ਜਿਹੜੇ ਨੇ ਆਪਣੇ ਦੁਕਾਨਾਂ ਦੇ ਬਾਹਰ ਬੈਠੇ ਨੇ, ਲੇਕਿਨ ਦੁਕਾਨਾਂ ਬੰਦ ਕਰਵਾਈਆਂ ਗਈਆਂ ਨੇ। ਔਰ ਇਹ ਹਾਲ ਇਕੱਲੇ ਹਾਲ ਬਾਜ਼ਾਰ ਦਾ ਨਹੀਂ ਹੈ, ਅੰਮ੍ਰਿਤਸਰ ਦੇ ਜਿਹੜੇ ਵੱਖ-ਵੱਖ ਇਲਾਕੇ ਨੇ ਉੱਥੇ ਤੁਹਾਨੂੰ ਇਸ ਤਰ੍ਹਾਂ ਦੀ ਤਸਵੀਰ ਨਜ਼ਰ ਆਏਗੀ। ਤਾਂ ਇਹ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਲਗਾਤਾਰ ਦੁਕਾਨਾਂ ਬੰਦ ਨੇ ਔਰ ਤੁਸੀਂ ਵੇਖੋ ਕਿ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਇੱਥੇ ਇਸ ਵੇਲੇ ਕੀਤੇ ਗਏ ਨੇ। ਔਰ ਚਾਹੇ ਛੋਟੀ ਜੇ ਤੁਸੀਂ ਦੇਖੋ ਜਿਹੜੇ ਫੜੀ ਵਾਲੇ ਵੀ ਨੇ, ਜਿਹੜੇ ਕਿ ਅਕਸਰ ਇੱਥੇ ਆਪਣੀ ਛੋਟੀ ਛੋਟੀ ਦੁਕਾਨਾਂ ਲਗਾਉਂਦੇ ਨੇ, ਉਹ ਵੀ ਅੱਜ ਪੂਰਨ ਤੌਰ ਦੇ ਉੱਤੇ ਬੰਦ ਨਜ਼ਰ ਆ ਰਹੀਆਂ ਨੇ ਔਰ ਪੁਲਿਸ ਵੱਲੋਂ ਇੰਤਜ਼ਾਮਾਤ ਕੀਤੇ ਗਏ ਨੇ। ਰੋਸ ਕਾਫੀ ਹੈ ਲੋਕਾਂ ਦੇ ਅੰਦਰ ਔਰ ਗੁੱਸਾ ਹੈ। ਕੁਝ ਲੋਕਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਇਸ ਬਾਰੇ?
ਜੈ ਭੀਮ, ਜੈ ਸੰਵਿਧਾਨ। ਸਰ, ਅਸੀਂ ਸੰਘਰਸ਼ ਲਈ ਆਏ ਹਾਂ, ਆਪਣੇ ਅਪੀਲ ਕਰਨ ਲਈ ਵੀ ਸਾਡਾ ਸ਼ਹਿਰ ਵਾਸੀਆਂ ਨੂੰ ਅਪੀਲ ਆ ਵੀ ਆਪਣੇ ਸ਼ਹਿਰ ਨੂੰ ਬੰਦ ਕਰਕੇ ਤੇ ਸਾਡੇ ਨਾਲ ਸੰਘਰਸ਼ ਕਰਕੇ ਤੇ ਸਾਨੂੰ ਫਾਇਦਾ।
ਅੱਜ ਬੰਦ ਹੈ ਸਾਰਾ?
ਹਾਂਜੀ, ਇਹ ਸਾਰਾ ਕੋਈ ਬੰਦ ਆ ਜੀ ਅੱਜ।
ਅੱਛਾ, ਅੱਜ ਬੰਦ ਰਹੇਗਾ?
ਹਾਂਜੀ, ਅੱਜ ਸਭ ਬੰਦ ਰਹੇਗਾ ਜੀ ਸ਼ਾਮ ਤੱਕ ਜੀ। ਜੋ ਅਪੀਲ ਅੱਗੋਂ ਆਏਗੀ ਤੇ ਉਹਦੇ ਕਰਕੇ ਅਸੀਂ ਫਿਰ ਅੱਗੇ।
ਤਾਂ ਬਿਲਕੁਲ ਇੱਕ ਵਾਰ ਫੇਰ ਤੁਹਾਨੂੰ ਦਿਖਾਉਂਦੇ ਹਾਂ ਹਾਲ ਬਾਜ਼ਾਰ ਦੇ ਬਾਹਰ ਦੀਆਂ ਤਸਵੀਰਾਂ, ਬਾਜ਼ਾਰ ਦੀਆਂ ਤਸਵੀਰਾਂ। ਇਸ ਕਰਕੇ ਦਿਖਾਣੀਆਂ ਜ਼ਰੂਰੀ ਹੈ ਕਿਉਂਕਿ ਜਿਹੜੇ ਲੋਕ ਘਰੋਂ ਨਿਕਲ ਰਹੇ ਨੇ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਹੋਵੇ। ਤੇ ਇੱਧਰਲੇ ਪਾਸੇ ਵੀ ਤੁਸੀਂ ਦੇਖੋ ਜਿਹੜੀਆਂ ਮੁੱਖ ਦੁਕਾਨਾਂ ਨੇ ਬਾਹਰਲੇ ਪਾਸੇ ਔਰ ਐਕਸਟਰਾ ਪੁਲਿਸ ਫੋਰਸ, ਤੁਸੀਂ ਦੇਖੋ ਲਗਾਤਾਰ ਪੁਲਿਸ ਫੋਰਸ ਵੱਧਦੀ ਜਾ ਰਹੀ ਹੈ, ਇਸ ਕਰਕੇ ਕਿ ਅਗਰ ਆਉਣ ਵਾਲੇ ਸਮੇਂ 'ਚ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਘਟਿਤ ਹੁੰਦੀ ਹੈ ਤਾਂ ਉਸ ਦਾ ਮੁਕਾਬਲਾ ਕਰਨ ਵਾਸਤੇ ਤਿਆਰੀ ਕਰੀਏ। ਔਰ ਅਕਸਰ ਇੱਥੇ ਕਾਫੀ ਚਹਿਲ ਪਹਿਲ ਹੁੰਦੀ ਹੈ। ਤੁਸੀਂ ਦੇਖੋ ਕਿ ਦੁਕਾਨਾਂ ਪੂਰਨ ਤੌਰ ਤੇ ਬੰਦ ਨੇ ਔਰ ਅੱਜ ਬੰਦ ਦੀ ਕਾਲ ਜਿਹੜੀ ਹੈ ਉਹ ਐਸਸੀ ਸਮਾਜ ਵੱਲੋਂ, ਦਲਿਤ ਸਮਾਜ ਵੱਲੋਂ ਦਿੱਤੀ ਗਈ ਹੈ, ਕਿਉਂਕਿ ਜੋ ਕੱਲ ਘਟਨਾ ਵਾਪਰੀ ਹੈ ਉਹਨਾਂ ਨੇ ਕਿਹਾ ਕਿ ਨਿੰਦਣਯੋਗ ਘਟਨਾ ਹੈ, ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਤਾਂ ਉਸ ਦੇ ਵਿੱਚ ਜਿਹੜਾ ਹੈ ਇਸ ਨੂੰ ਅੱਜ ਬੰਦ ਦਾ ਸੱਦਾ ਦਿੱਤਾ ਗਿਆ ਹੈ। ਤਾਂ ਬੰਦ ਫਿਲਹਾਲ ਕਰਵਾਇਆ ਜਾ ਰਿਹਾ ਹੈ। ਵਪਾਰਕ ਕੇਂਦਰ ਜਿੰਨੇ ਵੀ ਨੇ, ਜਿਹੜੇ ਵਪਾਰਕ ਬਾਜ਼ਾਰ ਨੇ, ਉਹ ਵੀ ਬੰਦ ਨੇ ਔਰ ਖਾਸ ਤੌਰ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੈ ਧਰਨੇ ਪ੍ਰਦਰਸ਼ਨ ਵੀ ਅੱਜ ਹੋਣਗੇ। ਕੁੱਲ ਮਿਲਾ ਕੇ ਅੰਮ੍ਰਿਤਸਰ ਬੰਦ ਦਿਖਦਾ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.